ਵਾਲੇ ਪਾਸੋਂ ਜਮਾ ਐਨ ਓਕੇ ਆ। ਥਣ ਜਿਹੜਾ ਲੱਗਿਆ ਹੋਇਆ ਲੇਵੇ ਨੂੰ ਉਹ ਮਿਲ ਜਾਂਦੀ ਹੈ ਬਾਹਠ ਹਜ਼ਾਰ ਰੁਪਏ ਦੀ ਤੁਹਾਨੂੰ ਮਿਲੂਗੀ ਆਹ, ਤੇ ਲੇਵੇ ਵਾਲੇ ਪੱਖ ਤੋਂ ਤਾਂ ਬਹੁਤ ਜ਼ਿਆਦਾ ਚੰਗੀ ਹੈ।
ਬਹੁਤ ਲੇਵਾ ਭਰਨਾ ਬਾਈ, ਇਹ ਤਾਂ ਗੂੰਦ ਹੀ ਮਰੀ ਬੱਚੀ ਜਮਾ, ਠੰਡੀ ਸੀਲ ਵਾਲੀ ਐ।
ਹੂੰ, ਬਾਹਠ ਹਜ਼ਾਰ ਰੁਪਏ ਦੀ।
ਜਿਵੇਂ ਨਾਲ ਨਿਆਣਿਆਂ ਨੂੰ ਨਾਲ ਜਿਵੇਂ ਮਰਜ਼ੀ ਬੈਠਾ ਰਹਿ ਲੈ ਲੈ।
ਲੈ ਕਿੰਨੇ ਦੀ ਦੇ ਦੇਂਗਾ ਬੱਬੂ ਯਾਰ ਸਹੀ ਸਹੀ?
ਬਸ ਅੱਠ ਹਜ਼ਾਰ ਦੀ ਲੈ ਜਾਓ ਬਾਈ।
ਬਹੁਤ ਸੋਹਣਾ ਸਾਫ ਸੁਥਰਾ ਲੇਵਾ ਤਿਆਰ ਕਰਨਾ, ਹਜੇ ਤਾਂ ਢਿੱਲਾਂ ਢੁੱਲਾਂ ਬਾਹਲੀਆਂ ਪਈਆਂ।
ਵੀਹ ਤੋਂ ਪਲੱਸ ਪਲੱਸ ਜ਼ਿੰਮੇਵਾਰੀ ਤੇ ਭੇਜਦਾ, ਘਵਾਉਣ ਨੂੰ ਤੀਹ ਕੁ ਵਾਲਾ ਫਾਇਦਾ ਨਹੀਂ, ਵੀਹ ਬਾਈ ਵੀਹ ਬਾਈ ਖੁੱਲਾ ਦੇ ਜਾਊਗੀ। ਪੀ ਲੈਂਦੇ ਬਾਈ ਪਾਣੀ।
ਦੇ ਬੰਦੇ ਸਤਵੰਜਾ ਹਜ਼ਾਰ ਦੀ ਬੱਚੀ ਹੈ।
ਅੱਜ ਹਾਂ ਬਾਈ, ਜਿਵੇਂ ਮੈਂ ਜਮਾ ਆ ਸਾਰਾ ਭਰਨਾ ਜਗਾੜ ਲੈ ਬੱਚੀ ਨੇ।
ਲੈ ਹਾਂ
ਇਹਦਾ ਰੇਟ ਰਮਨ ਜਿੰਨਾ ਮਰਜ਼ੀ ਕਰਾ ਲਾ, ਜੇ ਘੱਟ ਵੱਧ ਨਹੀਂ ਕਹਿੰਦੇ ਤਾਂ ਆਪਾਂ ਪਚਵੰਜਾ ਹਜ਼ਾਰ ਦੀ ਬੱਚੀ ਦੇ ਦਿਆਂ ਬਾਈ।
ਹਾਂ ਲੈ ਝੱਟ ਕੀ ਰੇਟ ਬਾਈ ਬੱਬੂ ਇਹਦਾ?
ਰਮਨ ਰੇਟ ਜਿੰਨਾ ਮਰਜ਼ੀ ਕਰਾ ਲਾ, ਪੈਂਹਠ ਹਜ਼ਾਰ ਦੀ ਬੱਚੀ ਦੇ ਦਿਆਂ ਬਾਈ। ਹਾਂਜੀ ਬਾਈ, ਹਾਂਜੀ, ਜਮਾ ਖੁੱਲਾ ਬਾਈ, ਖੁੱਲਾ ਜਮਾ।
ਸੰਭਾਈ ਵਾਲਾ ਸਤਾਰਾਂ ਅਠਾਰਾਂ ਤਾਂ ਫਿਰ ਵੀ ਨਹੀਂ ਹਨਾ।
ਹਾਂਜੀ ਹਾਂ, ਮੇਰੀ ਆਈ ਯਕੀਨ ਮੰਨਦਾ ਚੌਂਹਠ ਹਜ਼ਾਰ ਦੀ ਲਈ ਵੱਡੇ ਵੀਰ।
ਤੇ ਮੈਂ ਦੱਸ ਹਾਂ ਚੌਂਹਠ ਹਜ਼ਾਰ ਦੀ।
ਹਾਂ, ਹਜ਼ਾਰ ਪੰਜ ਸੌ ਖਰਚਾ ਪੈ ਗਿਆ, ਪੈਂਹਠ ਹਜ਼ਾਰ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਆਪਾਂ ਫੇਰ ਪਹੁੰਚੇ ਹੋਏ ਸੀ ਬਾਈ ਬੱਬੂ ਕੋਲੇ ਪਿੰਡ ਤਖਤਮੱਲ ਦੇ ਵਿੱਚ। ਮਿੱਤਰੋ ਅੱਜ ਆਪਾਂ ਫੇਰ ਤੁਹਾਨੂੰ ਨਾ ਜਿਹੜੀਆਂ ਗਾਵਾਂ ਦਿਖਾਵਾਂਗੇ, ਘੱਟੋ ਘੱਟ ਦਸ ਗਿਆਰਾਂ ਗਾਵਾਂ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਲੈ ਕੇ ਦੇਵਾਂਗੇ। ਬਾਕੀ ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਿਹੜੀ ਇੱਕ ਤਾਂ ਆਹ ਲਾਲ ਜੀ ਤੇ ਇੱਕ ਆਹ ਨਾ ਕਾਲੀ ਜੀ ਬਹਿੜ ਜਿਹੜੀ ਹੈਗੀ ਹੈ ਨਾ, ਇਹ ਦੋਨੇ ਖੀਰੀਆਂ ਬਹਿੜਾਂ ਨੇ, ਜਮੇ ਹੀ ਉਮਰ ਦੀਆਂ ਛੋਟੀਆਂ ਛੋਟੀਆਂ ਬਹਿੜਾਂ ਨੇ। ਤੇ ਗਾਹਾਂ ਵੀ ਤੁਸੀਂ ਨਿਗਾਹ ਮਾਰ ਲਓ ਤੇ ਇੱਧਰ ਆ ਗਈਆਂ Hf ਨਸਲ ਦੀਆਂ ਗਾਵਾਂ। ਇਹ ਕੱਦ ਕਾਠ ਦੇ ਵਿੱਚ ਬਹੁਤ ਜ਼ਿਆਦਾ ਵੱਡੀਆਂ ਨੇ, ਚੰਗੇ ਦੁੱਧ ਵਾਲੀਆਂ ਤੇ ਚੰਗੇ ਰਿਕਾਰਡ ਵਾਲੀਆਂ ਰਹਿਣਗੀਆਂ। ਬਾਕੀ ਆਜੋ ਕਰ ਅੱਗੇ ਬਾਈ ਨਾਲ ਗੱਲਬਾਤ। ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਹਾਂ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਉਹਨਾਂ ਨਾਮ ਤੇ ਆਪਣਾ ਇਹ ਤਖਤਮਲ ਪਿੰਡ ਕਿੱਥੇ ਰਹਿ ਜਾਂਦਾ ਬਾਈ?
ਨਾਮ ਮੇਰਾ ਬੱਬੂ ਹੈ ਵੀਰੇ, ਪਿੰਡ ਤਖਤਮਾਲਾ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ।
ਠੀਕ ਹੈ,
ਪਿੰਡ ਆਪਣਾ ਬਾਈ ਜੀ ਬਾਰਡਰ ਤੇ ਰਹਿ ਗਿਆ, ਮਤਲਬ ਪੰਜਾਬ 'ਚ ਹੀ ਮੰਨੋ ਜੀ।
ਠੀਕ ਆ।
ਹਾਂਜੀ ਬਾਈ,
ਬੱਬੂ ਅੱਜ ਆਪਾਂ ਘੱਟੋ ਘੱਟ ਅੱਠ ਤਾਂ ਜਰਸੀ ਹਨਾ ਕ੍ਰਾਸ ਦੀਆਂ ਵਹਿੜਾਂ ਤੇ ਤਿੰਨ ਹੈਗੀਆਂ Hf ਦੀਆਂ, ਗਿਆਰਾਂ ਗਾਵਾਂ ਹੋ ਗਈਆਂ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਅੱਛਾ ਵੀਰੇ, ਹਾਂਜੀ ਹਾਂਜੀ ਬਾਈ, ਹਾਂਜੀ, ਕਿਸੇ ਪਾਸੇ ਮਰਜ਼ੀ ਕੋਲ ਰਮਨ ਬਾਈ।
ਕਿਹੜੇ ਪਾਸੋਂ ਸਟਾਰਟ ਕਰੀਏ? ਮੈਂ ਤੈਨੂੰ ਗੱਲ ਦੱਸਾਂ, ਗਾਂ ਤਾਂ ਇੱਕ ਉਹ ਵੀ ਖੜੀ ਹੈ ਖੂੰਜੇ 'ਚ, ਪਰ ਮੈਂ ਤੈਨੂੰ ਦੱਸਾਂ ਆਹ ਲਾਲ ਜੀ ਤੂੰ ਕਰ ਕਰਾਂ, ਇਹ ਇਹਦੀ ਡਿਟੇਲ ਦੱਸ ਜਿਹੜੀ ਆ ਸਾਹਮਣੇ ਆ।
ਹਾਂਜੀ ਬਾਈ, ਜਿਹੜੀ ਤੋਂ ਮਰਜ਼ੀ ਕਰ ਲਓ ਜੀ। ਇਹ ਇਹ ਰਮਨ ਦੂਜਾ ਸੂਆ ਵੀਰੇ, ਕਹਿੰਨੂੰ ਪਹਿਲਣ ਕਹਿ ਲਾ, ਠੰਡੀ ਸੀਲ ਆ ਬੱਚੀ, ਮਗਰ ਬੱਚੀ ਹੈ।
ਇਹ ਸੂਈ ਦੂ ਅੱਛਾ ਹਾਂ
ਅੱਜ ਤੀਜਾ ਦਿਨ ਆ ਸੂਈ ਨੂੰ, ਹੁਣ ਬਾਰਾਂ ਤੇਰਾਂ ਕਿਲੋ ਬੋਲਾ ਚਵਾ ਦਾਂਗੇ ਵੀ ਮੰਨ ਲਾ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਜਮਾ ਠੰਡਾ ਦੇਊ ਆਰਾਮ ਨਾਲ, ਕੋਹ ਨੂੰ ਵੀਹ ਕੁ ਵਾਲਾ ਬਾਈ।
ਅੱਛਾ ਖੁੱਲ ਠੀਕ ਹੈ ਗੱਲ।
ਹਾਂਜੀ ਬਾਈ,
ਮੈਨੂੰ ਐਂ ਦੱਸ ਬੱਬੂ, ਇਹ ਨਸਲ ਕਿਹੜੀ ਚ ਆ ਗਈ ਬਾਈ?
ਇਹ ਵੀਰੇ ਸਾਹੀਵਾਲ ਹੈ। ਹਾਂਜੀ ਬਾਈ, ਹਾਂਜੀ ਹਾਂਜੀ, ਠੰਡੀ ਸੀਲ ਇੰਨੀ ਅਮਰੀਕਨਾਂ ਨੂੰ ਵੀ ਠੰਡੀ ਹੈ ਬਾਈ, ਨਿਆਣਾ ਪਾਲਾ ਨਾ ਪਾ, ਦੋਨਾਂ ਪਾਸੇ ਬਹਿ ਕੇ ਚੋਲੇ, ਇੱਕ ਪਾਸੇ ਬਹਿ ਕੇ ਚੋਲੇ, ਜੇ ਮਰਜ਼ੀ ਚੋਲੇ ਜੀ।
ਸਾਹੀਵਾਲ ਚ ਆ ਗਈ ਹਨਾ, ਸਾਹੀਵਾਲ ਆ ਗਈ। ਠੀਕ ਹੈ ਠੀਕ ਆ ਬੱਬੂ, ਇਹਨੂੰ ਖੋਲੀ ਕਰ ਫਿਰ ਆਪਾਂ ਤੋੜ ਕੇ ਦਿਖਾਈਏ।
ਖੋਲ ਦੇਣੇ ਬਾਈ।
ਲੋ ਵੀ ਮਿੱਤਰੋ, ਤੁਹਾਨੂੰ ਮੈਂ ਨਾ ਆਹ ਬਹਿੜ ਤੋੜ ਕੇ ਦਿਖਾਉਣਾਗਾ। ਤੇ ਪਈ ਤਾਂ ਜਮਾ ਐਨ ਆੜਤੀਆਂ ਦੇ ਸਰਾਣੇ ਵਰਗੀ ਆ, ਗੋਲ ਗੋਲ ਰਾਜੀ ਬਹੁਤ ਆ। ਇਹ ਆਹ ਦੇਖ ਲਓ ਬੱਬੂ, ਕਿਹੜੇ ਏਰੀਏ ਦੀ ਬਈ ਆਹ ਗਾਂ?
ਇਹ ਆਪਣੇ ਏਰੀਏ ਦੇ ਆ ਬਾਈ, ਹਰਿਆਣੇ ਚੋਂ ਹੀ ਆ।
ਅੱਛਾ ਅੱਛਾ, ਇਹ ਆਹ ਦੇਖੋ ਲੇਵੇ ਲੂਵੇ ਵਾਲੇ ਪਾਸੋਂ ਜਮਾ ਐਨ ਓਕੇ ਆ।
ਹਾਂਜੀ ਬਾਈ,
ਥਣ ਜਿਹੜਾ ਲੱਗਿਆ ਹੋਇਆ ਲੇਵੇ ਨੂੰ ਉਹ ਵੀ ਉਰੇ ਲਿਆ ਲਿਆ ਲੈ, ਕੋਈ ਗੱਲ ਨਹੀਂ।
ਉਹ ਬੱਚੇ ਤੇ ਜਾਓ,
ਇਹ ਆ ਲੈ ਪੰਦਰਾਂ ਸੋਲਾਂ ਕਿਲੋ ਦੁੱਧ ਤਾਂ ਲੈ ਜਾ ਅੰਦਰ ਹਨਾ।
ਜਮਾ ਜ਼ਿੰਮੇਵਾਰੀ ਤੇ ਭੇਜਦਾ ਰਮਨ ਬਾਈ। ਹੁਣ ਬਾਰਾਂ ਕਿਲੋ ਡੱਬੇ ਮਰਵਾ ਦਾਂ ਦੋ ਟਾਈਮ, ਠੰਡੀ ਸੀ ਲੈਣੀ ਆ, ਘਰ ਤੱਕ ਦੀ ਜ਼ਿੰਮੇਵਾਰੀ ਬਾਈ, ਚੋ ਕੇ ਪੈਸੇ ਭੇਜ ਦੇ।
ਅੱਛਾ ਠੀਕ ਆ ਬੱਬੂ, ਕੀ ਰੇਟ ਦੀ ਗਾਂ ਰਹੂਗੀ ਇਹ?
ਰੇਟ ਰਮਨ ਜਿੰਨਾ ਮਰਜ਼ੀ ਕਰਾ ਲਓ, ਦੇਖ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਹਨਾ, ਆਪਾਂ ਬੱਚੀ ਸਤਾਹਠ ਹਜ਼ਾਰ ਦੀ ਦੇਣੀ ਆ ਬਾਈ।
ਹਾਂ ਠੀਕ ਆ,
ਹਾਂ ਬਾਈ, ਜਾਇਜ਼ ਰੇਟ ਕਰਦੇ ਹੁੰਦੇ ਆਪਾਂ, ਤਾਂ ਹੀ ਮਾਲ ਵਿਕ ਜਾਂਦਾ ਵੱਡੇ ਵੀਰ।
ਠੀਕ ਆ ਗੱਲ।
ਠੰਡੀ ਬਰਫ ਵਰਗੀ, ਜਿਵੇਂ ਮਰਜ਼ੀ ਬੈਠਾ ਰਿਹਾ ਬਾਈ। ਆ ਡਰਦੀ ਹੈਗੀ ਨਿਆਣਾ, ਆ ਨਿਆਣਾ ਪਾਲਾ, ਜੇ ਮਰਜ਼ੀ ਥੱਲੇ ਬੈਠੇ ਰਹੋ ਬਾਈ, ਚੋ ਕੇ ਲੈ ਕੇ ਜਾਓ ਦੋ ਟਾਈਮ।
ਹਾਂ ਇਹਦਾ ਤਾਂ ਇੱਥੋਂ ਹੀ ਹਾਂ ਠੀਕ ਆ। ਮੈਨੂੰ ਐਂ ਦੱਸ ਬੱਬੂ, ਜਿਵੇਂ ਹੁਣ ਪਹਿਲੇ ਨੰਬਰ ਵਾਲੀ ਤੇ ਆ ਜਾ ਕਰ ਉਧਰਲੇ ਪਾਸੇ, ਤੇ ਆਹਾ ਬਹਿੜ ਤੇਰੀ?
ਹਾਂਜੀ ਬਾਈ ਰਮਨ, ਇਹ ਰਮਨ ਅੱਜ ਚੌਥਾ ਦਿਨ ਹੈ ਸੂਈ ਨੂੰ, ਜੇਰ ਜੂਰ ਸਾਰੇ ਕਾ ਦੀ ਜ਼ਿੰਮੇਵਾਰੀ ਹੈ, ਦੋ ਦੰਦੇ ਚੱਕਦੀ ਹੈ ਬੱਚੀ ਬਾਈ।
ਹਾਂ, ਠੀਕ ਆ, ਦੋਂਦੀ ਆ ਗਈ।
ਹਾਂ ਹਾਂਜੀ ਬਾਈ,
ਠੀਕ ਆ, ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਤੀਜਾ ਦਿਨ ਹੈ, ਇਹਦੇ ਮਗਰੇ ਬੱਚੀ ਹੈ ਬਾਈ।
ਬੱਚੀ ਆ ਗਈ। ਠੀਕ ਆ, ਖੋਲ ਕੇ ਨਾ ਮਿੱਤਰਾ।
ਹਾਂਜੀ ਹਾਂਜੀ ਬਾਈ,
ਤੇ ਦੁੱਧ ਕਿੰਨਾ ਕੁ ਤਿਆਰ ਹੋਊ ਬਈ?
ਦੁੱਧ ਹੁਣ ਪੰਦਰਾਂ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਆ ਬਾਈ, ਅਠਾਰਾਂ ਉੱਨੀ ਕਿਲੋ ਦੁੱਧ ਖੁੱਲਾ ਦੇ ਦੋ ਬੱਚੀ ਜਮਾ ਆਰਾਮ ਨਾਲ।
ਠੀਕ ਠੀਕ ਆ। ਇਹ ਆ ਦੇਖ ਲਓ ਮਿੱਤਰੋ ਕੱਦ, ਹਾਂ ਮੜਕ ਮੁੜਕ ਵੀ ਪੂਰੀ ਆ ਯਾਰ।
ਕੁਆਲਿਟੀ ਦੇਖ ਬਾਈ, ਸੋਹਣੀ ਸੁਨੱਖੀ ਬਹੁਤ ਹੈ ਬੱਚੀ।
ਦੇਖੀ ਲੈ, ਆਹ ਦੇਖੋ ਵੇ ਪਿੱਛੋਂ ਦੇਖ, ਚੱਕਵੇਂ ਪੁੜੇ ਵਾਲੀ ਹੈਨਾ। ਇਹ ਲੈ ਥੱਲੋਂ ਆਪਾਂ ਥਾਣ ਦਿਖਾ ਦਈਏ, ਇਹ ਮਾੜੀ ਜਿਹੀ ਬੁੱਬੀ ਆ।
ਹਾਂਜੀ ਬਾਈ ਹਾਂਜੀ, ਇਹ ਤਾਂ ਉਹੀ ਆ ਬੂਬੀ ਜੀ ਬਾਈ, ਇਹ ਕਹਾਉਂਦਾ ਕੁਛ ਨਹੀਂ।
ਹਾਂ, ਇਹ ਆ ਦੇਖਿਓ ਹੁਣ ਤੁਸੀਂ, ਸ਼ਾਹ ਕਾਲੇ ਰੰਗ ਦੀ ਬਹਿੜ, ਸੋਹਣੀ ਸੁਨੱਖੀ। ਲਿਆ ਕਰਾਂ ਮੋੜ ਲਿਆ ਕਰਾਂ। ਅੱਜ ਆਪਣੇ ਕੋਲੇ ਸਟੀਅਰਿੰਗ ਵਾਲਾ ਬੰਦਾ ਜਿਹੜਾ ਹੈਗਾ ਹੋਰ ਆ। ਇਹ ਲੈ ਚੱਲ, ਕੋਈ ਗੱਲ ਨਹੀਂ, ਭੱਜੂਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੱਚੇ ਤੇ ਜੋ ਬੱਤ ਬੱਚੇ ਤੇ
ਲੈ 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 ਬੋਏ ਵੇਖ ਝੱਟ। ਕੀ ਰੇਟ ਬਾਈ ਬੱਬੂ ਇਹਦਾ?
ਰਮਨ ਰੇਟ ਜਿੰਨਾ ਮਰਜ਼ੀ ਕਰਾ ਲਾ, ਪੈਂਹਠ ਹਜ਼ਾਰ ਦੀ ਬੱਚੀ ਦੇ ਦਿਆਂ ਬਾਈ, ਪੈਂਹਠ ਹਜ਼ਾਰ ਦੀ।
ਕਿੰਨੇ ਦੀ? ਪੈਂਹਠ ਹਜ਼ਾਰ ਦੀ ਮਾਨਤਾਨ ਵਿੱਚੋਂ।
ਹਾਂਜੀ, ਕੁੱਲ ਪੈਂਹਠ ਹਜ਼ਾਰ ਦੀ ਬਾਈ, ਮਾਨ ਤਾਨ ਵੀ ਕਰਾਂਗੇ ਬਾਈ ਜ਼ਰੂਰ।
ਠੀਕ ਆ, ਜਿਹੜਾ ਕੋਈ ਦੂਰੋਂ ਨੇੜੇ ਆਉਂਦਾ ਹਨਾ।
ਹਾਂਜੀ ਹਾਂਜੀ ਵੀਰੇ ਹਾਂਜੀ,
ਮੈਨੂੰ ਐਂ ਦੱਸ, ਇੱਕ ਜਿਹੜੀ ਆਹ ਤੀਜੇ ਨੰਬਰ ਤੇ ਆ ਗਈ ਹੁਣ ਤੇਰੀ ਆਹ ਵਾ।
ਇਹ ਮੰਨ ਲਾ ਪੰਜਾਬ ਵਾਲੀ ਜਰਸੀ ਹੈ ਬਾਈ।
ਹਾਂ,
ਹਾਂ, ਤੀਜਾ ਸੂਆ ਸੂਗੀ।
ਤੀਜਾ ਸੂਆ।
ਹਾਂ, ਹਲੇ ਇਹਦੇ ਬਾਰਾਂ ਤੇਰਾਂ ਦਿਨ ਬਾਕੀ ਰਮਨ।
ਅੱਛਾ, ਬਾਰਾਂ ਤੇਰਾਂ ਦਿਨ।
ਹਾਂ, ਬਾਈ ਤੇਈ ਕਿਲੋ ਦੁੱਧ ਓੜ ਤੇ ਭੇਜ ਦਿਆਂਗੇ ਬਾਈ ਆਪਾਂ। ਹਾਂਜੀ ਬਾਈ, ਖੁੱਲਾ ਜਮਾ ਆਰਾਮ ਨਾਲ ਵੱਡੇ ਵੀਰ, ਜਮਾ ਡੱਬੇ ਮਾਰ ਲਏ।
ਠੀਕ ਆ, ਵੀ ਵੀਹ ਕਿਲੋ ਦਾ। ਠੀਕ ਆ, ਤੇ ਮੈਨੂੰ ਐਂ ਦੱਸ ਬੱਬੂ, ਜਿਹੜੀ ਆ ਬਹਿੜ ਦਾ ਸੂਆ ਕਿੰਨਵਾਂ?
ਸੂਆ ਤੀਜਾ ਬਾਈ।
ਸੂਆ ਤੀਜਾ। ਦਿਨ ਕਿੰਨੇ ਲੈ ਜੂ?
ਹਾਂਜੀ ਵੀਰੇ, ਦੇਣੇ ਦਸ ਬਾਕੀ ਬਾਈ। ਹਾਂਜੀ ਬਾਈ, ਦਸ ਬਾਕੀ ਖੋਲ ਦੇਣੇ ਬਾਈ,
ਦਸ ਬਾਕੀ ਹੈ। ਠੀਕ ਆ, ਲੈ ਖੋਲ ਕਰਾਂ ਫਿਰ ਇੱਧਰ ਕਰਾਂ, ਇਹ ਲਿਆ ਕਰਾਂ। ਲੈ ਇਹ ਵੀਹ ਕਿਲੋ ਵਾਲੀ ਬਹਿੜ ਤੁਹਾਨੂੰ ਮੈਂ ਦਿਖਾਉਣਾ ਮਿੱਤਰੋ। ਹਾਂ, ਸਮੀ ਪਲੀ ਤੁਸੀਂ ਆਪ ਹੀ ਦੇਖ ਲਓ, ਕਿਸੇ ਪਾਸਿਓਂ ਮੈਨੂੰ ਐਂ ਲੱਗਦਾ ਨਾ ਉਂਗਲ ਨਹੀਂ ਚੁੱਭਦੀ।
ਹੌਲੀ
ਇਹ
ਹਲੇ ਤਾਂ ਬਹੁਤ ਕੱਚੀ ਰਮਨ, ਤਿਆਰ ਹੋਣ ਹੀ ਲੱਗੀ ਬੱਚੀ।
ਇਹ ਆ ਦੇਖੋ, ਇਹ ਲੈ ਥਣ ਥੁਣ ਜਿਹੜਾ ਲੱਗਿਆ ਲੇਵੇ ਨੂੰ ਜਮਾ ਐਨ ਫੁੱਲ ਵਧੀਆ ਲੱਗਿਆ, ਪਰ ਇਹ ਥੋੜਾ ਜਿਹਾ ਲੇਵਾ ਢਿੱਲਾ ਜ਼ਰੂਰ ਰੱਖੂ। ਹੌਲੀ ਹੌਲੀ ਇਹ ਭਾਗਤਾ ਹੈ ਕਿਆ? ਚੱਲ ਕੋਈ ਬਾਤ ਨਹੀਂ। ਕੀ ਰੇਟ ਰਹੂ ਬੱਬੂ
ਰੇਟ ਇਹਦਾ ਰਮਨ ਬਾਹਠ ਹਜ਼ਾਰ ਰੁਪਏ ਬਾਈ,
ਦੇਣ ਲੈਣ ਜਮਾ?
ਬਸ ਸਤਵੰਜਾ ਹਜ਼ਾਰ ਦੀ ਬੱਚੀ ਦੇ ਦੇ ਬਾਈ। ਹਾਂ ਬਸ ਘੱਟ ਵੱਧ ਨਾ ਆਖਿਓ ਅੱਗੇ।
ਸਤਵੰਜਾ ਹਜ਼ਾਰ ਦੀ। ਠੀਕ ਹੈ, ਇਹ ਬਣਦੇ ਇੱਥੇ ਬਣਦੇ, ਕੋਈ ਗੱਲ ਨਹੀਂ, ਬਣਦੇ ਬਣਦੇ।
ਹਾਂਜੀ ਬਾਈ, ਬੰਨ ਦੇ ਕੋਈ ਨਹੀਂ, ਪੀ ਲੈਂਦੇ ਬਾਈ ਪਾਣੀ।
ਸਤਵੰਜਾ ਹਜ਼ਾਰ ਦੀ ਬੱਚੀ ਹੈ।
ਆਹ ਹਾਂ ਬਾਈ, ਜਿਵੇਂ ਮੈਂ ਜਮਾ ਆ ਸਾਰਾ ਭਰਨਾ ਜਗਾੜ ਲੈ ਬੱਚੀ ਨੇ।
ਲੈ ਹਾਂ, ਆਹ ਸਤਵੰਜਾ ਹਜ਼ਾਰ ਦੀ ਵਹਿੜ ਦੇਖ ਲਓ ਮਿੱਤਰੋ। ਆ ਜਾ ਬੱਬੂ ਕਰਾਂ ਹੁਣ ਅਗਲੀ ਵਹਿੜ ਦਿਖਾਉਣੇ। ਇੱਕ ਜਮਾ ਐਨ ਕੋਕਾ ਪੀਸ ਖੜੀ ਅੰਦਰਲੇ ਪਾਸੇ ਨਾ। ਮੈਨੂੰ ਐਂ ਦੱਸ, ਜਿਹੜੀ ਹੁਣ ਆਹ ਵਹਿੜ ਆ ਗਈ ਹੈ, ਇਹ ਆਹਾ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਗਾਹਾਂ ਵਾਲੀ ਤੇ।
ਹਾਂਜੀ ਹਾਂਜੀ ਰਮਨ ਬਾਈ, ਰਮਨ ਇਹ ਇਹ ਅਠਾਰਾਂ ਉੱਨੀ ਮਹੀਨੇ ਦੀ ਬੱਚੀ ਹੈ, ਵੀਹ ਮਹੀਨੇ ਦੀ। ਹਾਂਜੀ ਬਾਈ ਹਾਂ। ਅੱਛਾ ਇਹ ਬਾਈ ਠੀਕ ਹੈ, ਸੌਰੀ।
ਹਾਂ, ਇਹ ਦੂਜਾ ਸੂਆ।
ਇਹ ਦੂਜਾ ਸੂਆ ਸੂ ਰਮਨ। ਹਾਂ, ਬਹੁਤ ਲੇਵਾ ਭਰਨਾ ਬੱਚੀ ਨੇ ਬਾਈ।
ਠੀਕ ਹੈ, ਮੈਨੂੰ ਐ ਦੱਸ ਦੂਜਾ ਸੂਗੀ ਤੇ ਦਿਨ ਕਿੰਨੇ ਕੁ ਲੈ ਜਾਂਦੀ ਹੈ?
ਹਾਂਜੀ, ਦਿਨੇ ਇਹਦਾ ਇੱਕ ਹਫ਼ਤਾ ਬਾਕੀ ਹੈ, ਬਸ ਪੰਜ ਚਾਰ ਦਿਨ ਹੀ ਕੱਢੂ ਬਾਈ।
ਠੀਕ ਆ, ਖੋਲ ਕਰਾ।
ਹਾਂਜੀ ਬਾਈ,
ਆਹ ਦੇਖ ਲਓ ਮਿੱਤਰੋ, ਜਿਹੜੀ ਹੈਗੀ ਨਾ ਜਰਸੀ ਪੰਜਾਬ ਵਾਲੀ ਲਾ ਲਓ ਭਲਾ ਤੁਸੀਂ ਇਹਨੂੰ ਕੁਛ ਮਰਜ਼ੀ ਲਾ ਲਓ, ਪਰ ਲੇਵੇ ਲੂਵੇ ਵਾਲੇ ਤੋਂ ਕਮਾਲ ਆ, ਸੋਹਣੀ ਸੁਨੱਖੀ ਆ ਗਈ। ਥੋੜੀ ਜਿਹੀ ਗੱਲ ਕਰਕੇ ਇੱਕ ਪਾਸੇ ਵਾਲਾ ਮਾੜਾ ਜਿਹਾ ਸਿੰਗ ਆ ਹਨਾ।
ਉਹ ਬਸ ਕਟਵਾਉਣ ਦਾ ਟਾਈਮ ਹੀ ਲੱਗਿਆ ਬਾਈ, ਇਹਦਾ ਨਿਸ਼ਾਨ ਹੀ ਇਹਦਾ ਕੱਲਾ ਕਰਚਾ ਕੱਢਿਆ ਹੋਇਆ ਬਾਈ।
ਹਾਂ ਹਾਂ ਹਾਂ, ਦੇਖ ਝੱਟ ਲੈ ਥੱਲੋਂ ਲੇਵੇ ਵਾਲੇ ਪਾਸੋਂ ਤਾਂ ਜਮਾਂ ਐਨ ਫੁੱਲ, ਬਹੁਤ ਸੋਹਣਾ ਸਾਫ ਸੁਥਰਾ ਲੇਵਾ ਤਿਆਰ ਕਰਨਾ। ਹਜੇ ਤਾਂ ਢਿੱਲਾ ਢੁੱਲਾ ਬਾਹਲੀਆਂ ਪਈਆਂ। ਲੈ ਇਹੋ ਜਿਹਾ ਸੋਹਣਾ ਸੁਨੱਖਾ ਲੇਵਾ ਯਾਰ ਕਿਸੇ ਕਿਸੇ ਗਾਂ ਦੇ ਮਤਲਬ ਲੱਗਿਆ ਹੁੰਦਾ।
ਆ ਦੇਖੋ ਜੀ, ਬਹੁਤ ਲੇਵਾ ਭਰਨਾ ਬੱਚੀ ਨੇ ਬਾਈ।
ਇਹ ਲੈ ਲੇਖ ਝੱਟ, ਦੇਖ ਰੰਗ ਦੇਖ ਤੂੰ ਨਾਲੇ ਲੈ ਜਾ, ਆ ਜਾ ਕਰਾਂ ਬੰਨ ਦੇ ਅੰਦਰ।
ਲੈ ਜਾ ਪੁੱਤ ਹੌਲੀ।
ਮੈਨੂੰ ਐਂ ਦੱਸ ਬੱਬੂ, ਹੌਲੀ ਖੜਾ ਲਾ, ਕੀ ਰੇਟ?
ਰਮਣੇ ਦਾ ਰੇਟ ਜਿੰਨਾ ਮਰਜ਼ੀ ਕਰਾ ਲੈ ਵੀਰੇ, ਬਿਆਸੀ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ।
ਟਾੜਾ ਵਟਾ
ਬਸ ਸਤੱਤਰ ਹਜ਼ਾਰ ਦੀ ਦੇ ਦਾਂਗੇ ਫਿਰ। ਹਾਂਜੀ ਵੀਰੇ।
ਸਤੱਤਰ ਹਜ਼ਾਰ ਦੀ। ਠੀਕ ਆ, ਤੇ ਦੁੱਧ ਕਿੰਨਾ ਪਊ ਤੇਰੇ ਆੜੇ?
ਦੁੱਧ ਵੀਰੇ ਵੀਹ ਤੋਂ ਪਲੱਸ ਪਲੱਸ ਜ਼ਿੰਮੇਵਾਰੀ ਤੇ ਭੇਜਦਾ, ਘਵਾਉਣ ਨੂੰ ਤੀਹ ਕੁ ਵਾਲਾ ਫਾਇਦਾ ਨਹੀਂ, ਵੀਹ ਬਾਈ ਵੀਹ ਬਾਈ ਖੁੱਲਾ ਦੇ ਜਾਊਗੀ।
ਲੈ ਜਾ ਵੀ ਮਿੱਤਰਾ ਕਰਾਂ। ਬਾਕੀ ਨਾ ਤੁਹਾਨੂੰ ਇਹ ਆ ਦੇਖਿਓ ਤੁਸੀਂ, ਜਦੋਂ ਬਹਿੜ ਨਾ ਐਨ ਫੁੱਲ ਤਿਆਰ ਹੋ ਗਈ ਤੇ ਬਹਿ ਜਾ ਬਹਿ ਜਾ ਕਰਾਊਗੀ ਉਦੋਂ।
ਮੈਂ ਸਰ ਕੀ ਬੈਠਾ ਬਾਈ,
ਬੱਬੂ ਲੇਵਾ ਯਾਰ ਇਹਨੇ ਸਾਰਾ ਭਰਨਾ ਹਜੇ, ਹਨਾ ਬੱਬੂ?
ਬਹੁਤ ਲੇਵਾ ਭਰਨਾ ਬਾਈ। ਹਾਂ ਹਾਂਜੀ ਹਾਂ, ਨਾੜਾ ਬਾਈ ਖੀਰੀ ਬੱਚੀ ਆ ਵੀਹ ਮਹੀਨੇ ਦੀ ਹਲੇ।
ਬੜਾ ਸੋਹਣਾ ਨਗੀਨਾ ਹਨਾ।
ਹਾਂਜੀ ਬਾਈ ਹਾਂ, ਲੈ ਠੰਡੀ ਸੀ ਲੈਣੀ ਦੇਖ ਲੈ, ਐਂ ਵਜ੍ਹਾ ਇੰਨੀ ਪਿਆਰੀ ਹੈ ਲੈ ਆ ਸਾਰੀਆਂ ਭਰਨਾ ਬਾਈ।
ਲੈ ਯਾਰ ਇੱਕ ਮਿੰਟ ਖੜੀ ਦੇ ਖਾਣ ਲਈ ਦਿਖਾ ਦਾਂ ਮੈਂ ਯਾਰ ਕੀ।
ਨਾਲੇ ਇੱਕ ਤੇ ਤੂੰ ਕਹਿਣਾ ਉਹਨਾਂ ਨਾਲ ਗੂੰਦ ਜਮਾ ਫੈਵੀ ਕਿੱਕੀ ਆਊ ਬਾਈ,
ਹਾਂ ਮਾਰੀ ਮਾਰੀ ਆ, ਉਰੇ ਲਿਆਈ ਮਾਰ ਕੇ, ਇਹ ਮੇਰੇ ਕੋਲੇ ਲਿਆ, ਇਹ ਇਹ ਆ ਲੈ
ਜਮਾ ਗੂੰਦ ਮਾਰਦੀ ਮਖਿਆਲ ਬੱਚੀ।
ਹੈਂ,
ਹਲੇ ਪੰਜ ਚਾਰ ਦਿਨ ਤਾਂ ਖੁੱਲੇ ਲੈ ਜੂ ਬਾਈ, ਬਹੁਤ ਤਿਆਰ ਹੋ ਗਈ ਬੱਚੀ ਆ, ਸਾਰਾ ਭਰੂਗੀ ਬਾਈ।
ਪੰਜ ਚਾਰ ਦਿਨ ਤਾਂ ਖੁੱਲੇ ਕੱਢ ਕਰਾਂ ਬਾਹਰ ਮਿੱਤਰਾ। ਲੋ ਵੀ ਮਿੱਤਰੋ, ਮੈਂ ਜਿਹੜੀ ਹੁਣ ਆਹ ਬੈਠ ਦਿਖਾਉਣ ਲੱਗਿਆ ਨਾ, ਤੁਸੀਂ ਆਪ ਦੱਸਿਓ ਕਮੈਂਟ ਕਰਕੇ ਵੀ ਇਹ ਤੁਹਾਨੂੰ ਕਿਵੇਂ ਲੱਗੀ। ਤੇ ਗੋਲ ਮਟੋਲ ਜੀ ਬਾਹਲੀ ਸੋਹਣੀ ਆ, ਲੇਵਾ ਵੀ ਵਧੀਆ ਤਿਆਰ ਕਰਨਾ ਹਜੇ। ਤੁਸੀਂ ਲੇਵਾ ਦੇਖੋ ਕਿੰਨਾ ਭਰਿਆ ਯਾਰ, ਛੋਟੀ ਜੀ ਉਮਰ ਦੀ ਬਹਿੜ ਆ। ਕਿੰਨਾ ਕੁ ਪਾ ਦੂਗੀ ਤੇਰੇ ਆਈਡੀਏ ਮੁਤਾਬਕ?
ਰਮਣ ਦੁੱਧ ਬੱਚੀ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਕੁਆਲਿਟੀ ਨੇ ਤਿਆਰ ਹੋਈ ਬੱਚੀ ਨੇ ਵੀਹ ਕਿਲੋ ਦੁੱਧ ਦੇਣਾ ਚਾਹੀਦਾ ਬਾਈ।
ਅੱਛਾ
ਹਾਂ ਅਠਾਰਾਂ ਅਠਾਰਾਂ ਉੱਨੀ ਕਿਲੋ ਜਮਾ ਖੁਰਾਮ ਦੇ ਦੇ ਦੋ ਬਾਈ ਖੁੱਲਾ ਜਮਾ।
ਠੀਕ ਹੈ, ਤੇ ਕੀ ਰੇਟ ਰਹੂ ਬੱਬੂ ਇਹਦਾ?
ਰੇਟ ਇਹਦਾ ਜਿੰਨਾ ਮਰਜ਼ੀ ਕਰਾ ਲਾ, ਬਾਹਠ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ ਆਪਾਂ। ਹਾਂ ਹਾਲੇ ਰਮਣ ਦੁੱਗ ਦੇ ਮਾੜੇ ਮਾੜੇ ਕਰਚੇ ਕੱਢੇ ਆ ਬਾਈ, ਮੰਨ ਲਾ ਖੀਰੀ ਮਨ ਨੂੰ ਦੁੱਗ ਦੇ ਮਾੜੇ ਮਾੜੇ ਨਿਸ਼ਾਨ ਆਏ ਜੀ।
ਠੀਕ ਆ, ਲੈ ਜਾ ਕਰਾਂ ਇਹ ਹਨਾ। ਠੀਕ ਠੀਕ ਆ, ਇਹ ਆ ਦੇਖ ਲਓ ਤੁਸੀਂ ਮਿੱਤਰੋ, ਜਿਹੜੀ ਬਹਿੜ ਜਾਂਦੀ ਹੈ ਬਾਹਠ ਹਜ਼ਾਰ ਰੁਪਏ ਦੀ ਤੁਹਾਨੂੰ ਮਿਲੂਗੀ ਆਹ, ਤੇ ਲੇਵੇ ਵਾਲੇ ਪੱਖ ਤੋਂ ਤਾਂ ਬਹੁਤ ਜ਼ਿਆਦਾ ਚੰਗੀ ਹੈ।
ਹਾਂਜੀ ਬਾਈ, ਬਹੁਤ ਲੇਵਾ ਭਰਨਾ ਬਾਈ, ਇਹ ਤਾਂ ਗੂੰਦ ਹੀ ਮਰੀ ਬੱਚੀ ਜਮਾ, ਠੰਡੀ ਸੀਲ ਵਾਲੀ ਐ।
ਹੂੰ ਬਾਹਠ ਹਜ਼ਾਰ ਰੁਪਏ ਦੀ।
ਜਿਵੇਂ ਨਾਲੇ ਨਿਆਣਿਆਂ ਨੂੰ ਨਾਲ ਜਿਵੇਂ ਮਰਜ਼ੀ ਬੈਠਾ ਰਹਿ ਲੈ ਲੈ ਬਸ ਸੱਠ ਹਜ਼ਾਰ ਦੀ ਲੈ ਜਾਓ ਬਾਈ।
ਲੈ ਕਿੰਨੇ ਦੀ ਦੇ ਦੇਂਗਾ ਬੱਬੂ ਯਾਰ? ਸਹੀ ਸਹੀ ਸੱਠ ਹਜ਼ਾਰ ਦੀ।
ਹਾਂ ਹੋਰ ਵੀ ਮਾਨ ਤਾਨ ਕਰਾਂਗੇ ਆਊਗਾ ਤਾਂ ਕੋਈ ਬਾਈ।
ਠੀਕ ਆ।
ਹਾਂਜੀ ਬਾਈ
ਅੱਛਾ, ਜਿਹੜੀ ਹੁਣ ਗਾਹਾਂ ਵਾਲਾ ਨਗੀਨਾ ਆ ਗਿਆ ਇੱਕ, ਕੱਢ ਉਹ ਬਾਹਰ ਕਰਾਂ, ਇਹਨੂੰ ਵੀ ਕੱਢ ਕਰਾਂ, ਲਿਆ ਕਰਾਂ ਖੋਲ ਕੇ, ਇੱਕ ਖੋਲੀ ਚੱਲੋ ਕਰਾਂ।
ਹਾਂਜੀ ਹਾਂਜੀ,
ਮੈਨੂੰ ਐ ਦੱਸ ਜਰਾ, ਆਹ ਬਹਿੜ ਤਾਂ ਤੇਰੀ ਖੀਰੀ ਆ ਗਈ ਹਨਾ?
ਖੀਰੀ ਜਮਾ ਰੇਹ ਨਾਲ ਬਾਈ, ਦੰਦ ਪੱਟ ਕੇ ਦਿਖਾ ਦਾਂਗੇ।
ਹਾਂ ਖੀਰੀ ਆ ਗਈ ਬਹਿੜ ਇਹ ਜਿਹੜੀ ਹੁਣ ਕੱਢ ਕੇ ਲਿਆਊ ਨਾ ਬਾਹਰ ਤੁਸੀਂ, ਇਹਦਾ ਨਖਰਾ ਨੁਖਰਾ ਕੰਨ ਕੁੰਨ ਜਮਾ ਸਹੇ ਵਾਂਗੂ ਚੱਕਦੀ ਆ ਕੰਨ ਤਾਂ।
ਹਾਂਜੀ ਬਾਈ,
ਲੈ ਇਹ ਆ ਦੇਖੀ, ਦੇਖ ਲੈ, ਇਹ ਦੇਖ ਕਿਸੇ ਪਾਸਿਓਂ ਕੋਈ ਘਾਟ ਹੈ ਬਹਿੜ ਚ ਯਾਰ? ਥਣਾ ਥੁਣਾ ਦੀ ਜਿਹੜੀ ਹੈਗੀ ਐ ਐਨ ਪੂਰਾ ਸੋਹਣਾ ਲੇਵਾ ਤਿਆਰ ਕਰੂ। ਦੁੱਧ ਦੇ ਦੇ ਮਿੱਤਰੋ, ਮੈਂ ਮੇਰੇ ਐਡਗੇ ਮੁਤਾਬਕ ਦੇ ਦੇ ਸੋਲਾਂ ਦੇ ਦੇ, ਅਠਾਰਾਂ ਦੇ ਦੇ, ਠੀਕ ਹੈ।
ਵੀਹ ਕਿਲੋ ਦੁੱਧ ਖੁੱਲਾ ਪਾ ਦੂ ਰਮਣ, ਜਿਹੜੇ ਹਿਸਾਬ ਨਾਲ ਥਣਾ ਦੀ ਬੱਚੀ ਹੈ ਬਾਈ, ਜਿਹੜੇ ਹਿਸਾਬ ਨਾਲ ਉਮਰ ਹੀ ਹਲੇ ਹਲੇ ਵੀਹ ਮਹੀਨੇ ਦੀ ਬੱਚੀ ਹੈ ਬਾਈ, ਹਲੇ ਇਹਦੇ ਬਾਰਾਂ ਤੇਰਾਂ ਦਿਨ ਬਾਕੀ ਰਮਣ।
ਤੇ ਦਿਨ ਕਿੰਨੇ ਪਏ ਆ? ਦਿਨ ਕਿੰਨੇ? ਅੱਛਾ ਬਾਰਾਂ ਤੇਰਾਂ ਦਿਨ।
ਹਾਂਜੀ ਹਾਂਜੀ ਬਾਈ ਹਾਂਜੀ,
ਮੈਨੂੰ ਐਂ ਦੱਸ ਦੇ ਵੀ ਆਪਾਂ ਖੀਰੀ ਕਿਹਾ ਕਰਾ ਦਗੇ ਚੈੱਕ ਫਿਰ?
ਖੀਰੀ ਪੱਟ ਪੱਟ ਕੇ ਬਾਈ ਜੀ, ਪੱਟ ਕੇ ਰੇਹ ਨਾਲ ਜਿਹੜਾ ਇੱਥੇ ਬੰਨ ਲਾ ਬਾਈ, ਬੰਨ ਲਾ, ਪਟਾਉਣੇ ਕਿਉਂ ਨਹੀਂ, ਇੱਥੇ ਬੰਨੀ, ਇੱਥੇ ਬੰਨ, ਉਰੇ ਲੈ ਪੁੱਤ, ਅੰਦਰ ਜਾਓ, ਕੋਈ ਗੱਲ ਨਹੀਂ, ਉਰੇ ਲੈ।
ਆ ਪੱਟ ਫਿਰ, ਓਏ ਪਟਾਉਣੇ ਨਹੀਂ ਇਹਨੇ, ਮੈਂ ਤਾਂ ਦੇਖਿਆ ਓਏ, ਕੋਈ ਗੱਲ ਨਹੀਂ, ਇਹ ਇਹ ਧੱਕਾ ਕਰੂ। ਇਹ ਇਹ ਆ ਲੈ ਖੀਰੀ ਹੈ ਜਮਾ, ਛੱਡ ਦੇ ਕਰਾਂ ਮਿੱਤਰਾ, ਮਹਾਂ ਹੀ ਦਿਖਾਏ ਇਹਨੇ ਹਨਾ ਬੱਬੂ।
ਹਾਂ ਹਾਂਜੀ ਬਾਈ,
ਖੀਰੀ ਆ ਗਈ। ਮੈਨੂੰ ਐਂ ਦੱਸ ਦੇ ਇਹਦਾ ਰੇਟ ਕਿੰਨਾ ਰਹੂਗਾ? ਖੜਾ ਲਾ ਹੌਲੀ।
ਇਹਦਾ ਰੇਟ ਰਮਣ ਆਇਆ ਬਾਈ, ਜੇ ਤਾਂ ਮੰਨ ਲਾ ਫਾਰਮਾ ਫੂਰਮਾ ਚ ਹੋਵੇ ਫਿਰ ਤਾਂ ਅਗਲਾ ਲੱਖ ਨੱਬੇ ਪਚਾਨਵੇਂ ਮੰਗ ਲੈਣਾ, ਆਪਾਂ ਬਹੱਤਰ ਹਜ਼ਾਰ ਦੀ ਬੱਚੀ ਦੇ ਦਿਆਂ ਬਾਈ।
ਠੀਕ ਹੈ, ਬਹੱਤਰ ਹਜ਼ਾਰ ਦੀ।
ਹਾਂਜੀ ਵੀਰੇ ਹਾਂ, ਜਿਹੜੇ ਨੇ ਰੱਖ ਲਈ ਰਮਣ ਪੰਜ ਛੇ ਸਾਲ ਚੋ ਕੇ ਵੇਚ ਲਈ।
ਠੀਕ ਆ, ਲੈ ਚੱਲ ਕਰਾਂ, ਲੈ ਵੀ ਮਿੱਤਰ। ਠੀਕ ਆ, ਇਹ ਲੈ ਵੀ ਮਿੱਤਰੋ, ਆਹ ਖੀਰੀ ਬਹਿੜ ਤੁਹਾਨੂੰ ਨਾ ਬਹੱਤਰ ਹਜ਼ਾਰ ਰੁਪਏ ਦੀ, ਸੱਤਰ ਹਜ਼ਾਰ ਰੁਪਏ ਦੀ ਮਿਲ ਜੂਗੀ।
ਹਾਂਜੀ ਬਾਈ ਕੋਈ ਗੱਲ ਨਹੀਂ, ਦੇ ਦਿਆਂਗੇ ਆਪਾਂ, ਮੋੜ ਦਿੰਦੇ ਰਮਣ ਜਿਹੜਾ ਆ ਗਿਆ ਬਾਈ, ਵਿਹਲਾ ਨਹੀਂ ਕਿਸੇ ਵੀ ਨੂੰ ਆਖਿਆ ਵੀ ਮੈਂ ਮੁੜ ਜਾ ਤੂੰ।
ਠੀਕ ਆ, ਸੱਤਰ ਹਜ਼ਾਰ ਦੀ। ਠੀਕ ਹੈ, ਜਿਵੇਂ ਹੁਣ ਗਾਹਾਂ ਵਾਲੀ ਬਹਿੜ ਆ ਗਈ ਤੇਰੀ, ਆ ਕਾਲੇ ਜਿਹੇ ਰੰਗ ਦੀ, ਇਹਨੂੰ ਬਾਹਰ ਕੱਢ ਫੇਰ ਪਤਾ ਲੱਗੂ।
ਹਾਂਜੀ ਰਮਨ, ਕੱਢ ਦੇਣੇ ਬਾਈ, ਕੱਢ ਦੇਣੇ।
ਇਹਦਾ ਸੂਆ ਕਿੰਨਾ ਬੱਬੂ?
ਦੂਜਾ ਬਾਈ, ਦੂਜਾ।
ਦੂਜਾ।
ਹਾਂਜੀ ਵੀਰੇ,
ਤੇ ਪਹਿਲੇ ਸੂਏ ਦਾ ਕੋਈ ਦੁੱਧ ਦਾ ਰਿਕਾਰਡ ਕੋਈ?
ਇਹਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਐਤਕੀ ਪੱਚੀ ਕਿਲੋ ਦੁੱਧ ਜਮਾ ਖੁੱਲਾ ਪਾ ਦੂ ਬਾਈ।
ਪੱਚੀ ਕਿਲੋ।
ਹਾਂਜੀ ਹਾਂ ਬਾਈ, ਜਿਹੜੇ ਹਿਸਾਬ ਨਾਲ ਚਮਕਾ ਪਲੀ ਆ, ਝੋਲੀ ਆ ਬਾਈ, ਹਲੇ ਬੱਚੇ ਵੀ ਗੂੰਦੀ ਆਉਂਦੀ ਮਾੜੀ ਮਾੜੀ।
ਠੀਕ ਆ। ਇਹ ਆ ਦੇਖੋ। ਅੱਛਾ, ਦਿਨ ਕਿੰਨੇ ਲਿਆਂਦੀ ਆ?
ਦੇਣੇ ਦੇ ਦਸ ਬਾਕੀ ਰਮਨ।
ਦਸ ਦਿਨ ਬਾਕੀ ਆ।
ਹਾਂਜੀ ਬਾਈ ਹਾਂ,
ਠੀਕ ਆ। ਲੈ ਇਹ ਆ ਲੈ, ਇਹਦੇ ਤੇ ਥੋੜਾ ਜਿਹਾ ਮੁਣਮਣਾ ਜਿਹਾ ਇੱਕ ਹੈਗਾ।
ਉਹ ਹੀ ਆ ਬਾਈ ਨਿਸ਼ਾਨ ਦਾ ਕੋਈ ਉਹਦਾ ਕੋਈ ਮੋਹ ਨਹੀਂ।
ਹਾਂ, ਤੇ ਉਹ ਦੱਸ ਦਗੇ ਆਪਾਂ। ਲੈ ਵੀ ਹਜੇ ਝੋਲੀ ਝੋਲੀ ਜਿਹੜੀ ਹੈਗੀ ਫੁੱਲ ਤਿਆਰ ਕਰਨੀ ਇਹਨੇ। ਤੇ ਬੱਬੂ ਆ ਜਾ ਫਿਰ ਕਰਾਂ ਸਾਹਮਣੇ ਦੇ ਦਰਸ਼ਨ ਰੇਟ ਵਾਲੇ।
ਇਹਦਾ ਰੇਟ ਪਚਾਸੀ ਹਜ਼ਾਰ ਆ ਰਮਨ, ਬਿਆਸੀ ਹਜ਼ਾਰ ਦੀ ਬੱਚੀ ਦੇ ਦੇ ਬਾਈ ਆਪਾਂ, ਅੱਸੀ ਹਜ਼ਾਰ ਦੀ ਦੇ ਦੇਂਗੇ।
ਟਾਟਾ ਬਟਾ ਅੱਸੀ ਹਜ਼ਾਰ ਦੀ।
ਹਾਂਜੀ ਵੀਰੇ ਹਾਂ, ਤੁਰਦੀ ਦਿਖਾ ਬੱਚੀ ਮਾੜੀ ਬਾਈ, ਹਲੇ ਤਾਂ ਬਹੁਤ ਲੇਵਾ ਲਾਉਣਾ ਬਾਈ ਰਮਨ,
ਠੀਕ ਆ। ਲੈ ਵੀ ਚੱਲ ਕਰਾਂ ਲੈ। ਲੈ ਇਹ ਆ ਦੇਖੋ, ਇਹ ਇਹ ਤੁਹਾਡੇ ਨਿਗਾਹ 'ਚ ਨਹੀਂ ਆਉਣੀ, ਥਾਣ ਤੁਹਾਨੂੰ ਬਾਹਲਾ ਚੰਗਾ ਕੱਢਣਾ ਇਹਨੇ।
ਬਹੁਤ ਲੇਵਾ ਲਾਉਣਾ ਬਾਈ। ਥਣ ਵੀ ਤੈਨੂੰ ਦਿਖਾਉਣਾ ਕੱਢ ਜਾ।
ਹੈਂ, ਇਹ ਲੈ, ਇਹ ਤਾਂ ਯਾਰ ਗੂੰਦ ਆਉਂਦੀ ਹੋਊ ਹਨਾ।
ਆ ਦੇਖੋ ਜੀ, ਆ ਸਾਰਾ ਜਗਾੜ ਭਰਨਾ ਬੱਚੀ ਨੇ ਬਾਈ। ਇਧਰ ਪੁੱਤ ਉਹ ਬੰਨ ਲੈਂਦੇ ਨੂੰ ਬਾਈ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਸ। ਹੈਂ ਬੱਬੂ, ਮੈਨੂੰ ਐਂ ਦੱਸ ਇੱਕ ਗੱਲ, ਇਹ ਇਹ ਗਾਂ ਕਿਹੜੇ ਪਾਸੇ ਦੀ, ਬਾਗੜੀ ਵਾਲਿਆਂ ਦੀ ਕਿ?
ਹਾਂਜੀ ਬਾਈ ਹਾਂ, ਅਬ ਸਾਰੀ ਸਾਰੀ ਹਰਿਆਣੇ ਦਾ ਮਾਲ ਆ ਵੀਰੇ ਆਪਣਾ।
ਅੱਛਾ ਠੀਕ ਆ।
ਹਾਂ
ਅੱਛਾ, ਜਿਹੜੀ ਗਾਹਾਂ ਵਾਲੀ ਆ ਗਈ ਉਹ ਦੱਸ, ਬਾਹਰ ਕੱਢ ਲੈ ਯਾਰ ਇਹਨੂੰ।
ਇਹ ਰਮਨ, ਇਹ ਕ੍ਰਾਸ ਬੱਚੀ ਹੈ ਰਮਨ, ਦੂਜਾ ਸੂਆ ਸੂ ਬਾਈ।
ਅੱਛਾ, ਇਹ ਦੱਸ ਮੈਨੂੰ ਕਿ ਠੀਕ ਆ, ਕ੍ਰਾਸ ਬਰੀਡ ਆ ਗਈ।
ਹਾਂਜੀ ਬਾਈ, ਹਾਂਜੀ ਹਾਂਜੀ ਕੱਦ, ਹਾਂਜੀ ਹਾਂ ਬਾਈ, ਝੋਲਾ ਝਾਲਾ ਬਹੁਤ ਲਾਊਗੀ ਬੱਚੀ।
ਯਾਰ ਕੱਦ ਕਾਠ ਹੀ ਬਾਹਲਾ ਇਹਦਾ ਤਾਂ। ਲੈ ਦੇਖੀ ਝੱਟ। ਤੇ ਮੈਨੂੰ ਐਂ ਦੱਸੀ ਇਹ ਦਿਨ ਕਿੰਨੇ ਕੁ ਲੈ ਜਾਂਦੀ ਹੈ?
ਇਹਦੇ ਰਮਨ ਬਾਰਾਂ ਤੇਰਾਂ ਦਿਨ ਬਾਕੀ ਆ ਬਾਈ, ਪੰਦਰਾਂ ਲੈ ਜੇ ਤਾਂ ਪੰਦਰਾਂ ਲੈ ਨਹੀਂ, ਬਾਰਾਂ ਤੇਰਾਂ ਦਿਨ ਤਾਂ ਖੁੱਲੇ ਲੈ ਜੂਗੀ।
ਬਾਰਾਂ ਤੇ ਲੈ ਜੂਗੀ। ਤੇ ਦੁੱਧ ਕਿੰਨਾ ਕੁ ਪਾ ਦੂ ਇਹ?
ਹਾਂਜੀ ਬਾਈ ਹਾਂ, ਦੁੱਧ ਨੇ ਵੀਰੇ ਸਤਾਰਾਂ ਅਠਾਰਾਂ ਕਿਲੋ ਦਿੱਤਾ ਪਹਿਲਾਂ ਨੇ, ਆਪਾਂ ਸਤਾਰਾਂ ਅਠਾਰਾਂ ਕਹਿ ਕੇ ਦੇ ਦਾਂਗੇ ਜੀ।
ਅੱਛਾ ਠੀਕ ਆ। ਕੀ ਰੇਟ ਰਹੂ ਫਿਰ ਇਹਦਾ?
ਹਾਂਜੀ ਵੀਰੇ ਹਾਂ, ਇਹਦਾ ਰੇਟ ਰਮਨ ਜਿੰਨਾ ਮਰਜ਼ੀ ਕਰਾ ਲਾ, ਜੇ ਘੱਟ ਵੱਧ ਨਹੀਂ ਕਹਿੰਦੇ ਤਾਂ ਆਪਾਂ ਪਚਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਹਾਂ ਲੈ ਇੱਧਰ ਆਓ, ਕਰਾਂ ਦਿਖਾਈਏ ਕਰਾਂ ਸਮਾਰ ਕੇ। ਇਹ ਇਹ ਦੇਖ ਝੱਟ।
ਐਵੇਂ ਮੁੱਲ ਜਿੰਨਾ ਮਰਜ਼ੀ ਕਰੀ ਚਲੋ, ਉਹਦਾ ਕੀ ਫਾਇਦਾ ਬਾਈ, ਆਪਾਂ ਮਾਲ ਵੇਚਣ ਵਾਲੇ ਆ।
ਹਾਂ
ਦੇਖ ਆ ਸਾਰਾ ਬੱਚੀ ਨੇ ਜਗ੍ਹਾ ਲਾਉਣਾ ਹੈਗਾ, ਆ ਸਾਰ ਜਮਾ ਹਲੇ ਤਾਂ ਫਾਈ ਵੀ ਕਿੱਕੇ ਜਾਂਦੇ ਇਹਦੇ ਵੀ।
ਹਾਂ, ਹਜੇ ਤਾਂ ਫੇਰ ਵੀ ਕਿੱਕ।
ਆ ਦੇ
ਲੈ ਇਹ ਗੱਲ ਪੱਕੀ ਹੈ।
ਪਾਣੀ ਮਰੀ ਬਾਈ ਜਮਾ,
ਹਾਂ ਲੈ ਚੱਲ ਅੰਦਰ। ਇਹ ਮਿੱਤਰੋ ਆਹ ਵੱਡੇ ਕੱਦ ਕਾਠ ਵਾਲੀ ਤੁਹਾਨੂੰ ਨਾ ਪਚਵੰਜਾ ਹਜ਼ਾਰ ਰੁਪਏ ਦੀ ਵਹਿੜ ਮਿਲੂਗੀ ਆਹ।
ਕ੍ਰਾਸ ਬੱਚੀ ਆ ਬਾਈ, ਮੈਂ ਸਾਰ ਦੁੱਧ ਹੋਊਗਾ।
ਹੈਂ ਹਾਂ, ਪਚਵੰਜਾ ਹਜ਼ਾਰ ਦੀ। ਠੀਕ ਆ। ਅੱਛਾ, ਇਹਨੂੰ ਵੀ ਬਾਹਰ ਹੀ ਕੱਢ ਲਿਆ ਕਰਾਂ। ਅੱਛਾ ਬੱਬੂ, ਜਿਹੜੀ ਆ ਆਉਂਦੀ ਆ ਹੁਣ ਵਹਿੜ ਬਾਹਰ, ਇਹ Hf ਨਸਲ ਦੀ, ਮੈਂ ਇਹ ਮੈਨੂੰ ਐਂ ਦੱਸ, ਹੌਲੀ ਚੱਲ ਇਹਨੂੰ।
ਹਾਂਜੀ ਹਾਂਜੀ ਰਮਨ ਬਾਈ, ਹੌਲੀ ਬਾਈ। ਹਾਂਜੀ
ਇਹ ਇਹ ਮੈਨੂੰ ਐਂ ਦੱਸ, ਸੂਆ ਕਿੰਨਵਾਂ ਸੂੰਦੀ ਹੈ?
ਦੂਜਾ ਰਮਨ, ਦੂਜਾ ਬਾਈ।
ਦੂਜਾ।
ਹਾਂਜੀ ਹਾਂ, ਇਹਦੇ ਦਸ ਦਿਨ ਬਾਕੀ ਬਾਈ ਹਲੇ।
ਠੀਕ ਆ। ਕਿੰਨੇ ਕੁ ਦਿਨ ਲੈ ਜੂਗੀ ਤੇ ਕਿੰਨੇ ਦੁੱਧ ਵਾਲੀ ਕਿਹਾ ਇਹਨੇ?
ਦੁੱਧ ਵੀਰੇ ਨੇ ਮਾਂ ਇਹਦੇ ਨੇ ਬਾਈ ਤੇਈ ਕਿਲੋ ਦੁੱਧ ਪਹਿਲਾਂ ਨੇ ਕੱਢਿਆ ਹੋਇਆਗਾ।
ਅੱਛਾ ਠੀਕ ਆ।
ਹਾਂਜੀ ਵੀਰੇ, ਇਹ ਦੂਜਾ ਸੂਆ ਸੂਗੀ। ਹੁਣ ਆਪਾਂ ਉਮੀਦ ਦੀ ਪੱਚੀ ਕਿਲੋ ਹੀ ਰੱਖਦੇ, ਪਰ ਆਪਾਂ ਬਾਈ ਕਿਲੋ ਹੀ ਮੰਨ ਲਾ।
ਬਾਈ ਕਿੱਲੋ ਹੀ ਮੰਨਣਾ ਬਹੁਤ ਹੁੰਦਾ।
ਹਾਂ ਗਿਆਰਾਂ ਕਿਲੋ ਟਾਈਮ ਤਾਂ ਬਾਈ ਬਹੁਤ ਹੁੰਦਾ ਹੈਗਾ, ਕਹਾਉਣ ਨੂੰ ਤਾਂ ਆਪਾਂ ਤੀਹ ਬੱਤੀ ਕੋਲ ਉਹਦਾ ਕੀ ਫਾਇਦਾ ਨਾ।
ਸਹੀ ਸਹੀ ਗੱਲ ਆ, ਆਪਣਾ ਕਹਿੰਦਾ ਜ਼ੋਰ ਲੱਗਦਾ ਕਹਿਣ ਤੇ।
ਹਾਂਜੀ ਹਾਂਜੀ ਹਾਂਜੀ,
ਅੱਛਾ ਫਿਰ ਬੱਬੂ ਐਂ ਕਰ, ਰੇਟ ਵੀ ਦੱਸ ਦੇ ਫਿਰ ਮੈਂ।
ਰੇਟ ਇਹਦਾ ਪਚਾਸੀ ਹਜ਼ਾਰ ਰੁਪਏ ਲੈਣ ਦੇਣਾ ਬਾਈ, ਬਸ ਪਚਾਸ ਦੋ ਹਜ਼ਾਰ ਹੋਰ ਘੱਟ ਦੇ ਦਿਓ ਬਸ।
ਟਾਟਾ ਬਟਾ। ਠੀਕ ਆ।
ਹਾਂਜੀ ਬਾਈ, ਨਖਰਾ ਦੇਖ ਬੈਠਦਾ ਬਾਈ ਤੁਰਦੀ,
ਇਹ ਲਿਆ ਕਰਾਂ ਹੁਣ ਦਿਖਾ। ਇਹ ਹੁਣ ਨਾ ਥਣ ਦਿਖਾਉਣਾ ਮੈਂ ਤੁਹਾਨੂੰ ਜਿਹੜਾ ਮੇਨ ਲੇਵਾ।
ਬਹੁਤ ਚੰਗਾ ਥਣ ਲੱਗਿਆ ਬਾਈ,
ਇਹ ਆ ਦੇਖਿਓ ਇੱਕ ਮਿੰਟ। ਲੈ ਮੇਰੇ ਤਾਂ ਇਹ ਮੂਹਰੇ ਮੂਹਰੇ ਤੁਰੀ ਫਿਰਦੀ ਆ, ਹਜੇ ਤਾਂ ਕੱਚੀ ਵਾਲੀ ਪਈ ਐ। ਹੈਂ ਭਰਾ ਨਹੀਂ, ਹਜੇ ਤਾਂ ਭਰਾ ਆਖਣਗੇ ਨਾ।
ਫੇਸ ਕੁਆਲਿਟੀ ਬਹੁਤ ਸੋਹਣੀ ਬੱਚੀ ਦੀ ਬਾਈ।
ਦੇਖ ਝੱਟ ਹੁਣ ਦੇਸੀ ਮੂੰਹ ਮਾ ਦੇਖੋ ਇਹਦਾ। ਲੈ ਝਾਕਣੀ ਝੂਕਣੀ ਵੀ ਫੁੱਲ ਐ ਝਾਕਦੀ ਐ ਜਮਾ।
ਹੂੰ ਹੂੰ
ਇਹ ਲੈ ਜਾ।
ਇਹ ਆ ਦੇਖੀ ਲੇਵਾ, ਠੀਕ ਹੈ, ਕੱਦ ਕਾਠ ਓਕੇ ਹੈ ਜਮਾ, ਵਜਨ ਵੀ ਵਜੂਦ ਵਾਲੀ ਵਹਿੜ ਆ, ਹਜੇ ਤਾਂ ਕੱਚੀ ਵਾਲੀ ਪਈ ਹੈ।
ਵਜਨ ਵਜਨ ਵੀ ਬਹੁਤ ਆ ਬਾਈ। ਹਾਂਜੀ ਬਾਈ, ਹਾਂ, ਭਲੀ ਸਮੀ ਹੈ ਜੀ।
ਇਹ ਗਾਹਾਂ ਵਾਲੀ ਵੀਡੀਓ ਵਾਸਤੇ ਰੱਖਣੀ ਸੀ ਆਪਾਂ। ਨਹੀਂ ਸਹੀ ਹੈ,
ਚੱਲ ਵਿਕ ਜੂ ਬਾਈ ਇਹਦੇ, ਵਿਕ ਜੂ। ਆਪਣਾ ਭਾਅ ਮੋੜਦੇ ਨੇ ਬਾਈ ਕਿਸੇ ਨੂੰ, ਆਪਾਂ ਦੋ ਹਜ਼ਾਰ ਬਣੇ ਤਾਂ ਵੀ ਦੇ ਦਿੰਦੇ ਆ।
ਠੀਕ ਹੈ ਗੱਲ ਯਾਰ।
ਹਾਂਜੀ।
ਹਾਂ ਕੱਢ ਓਏ ਚਿਤਲੀ ਜੀ। ਅੱਛਾ ਬੱਬੂ, ਹੁਣ ਇਹ ਦੱਸ ਮੈਨੂੰ, ਇਹਦਾ ਸੂਆ?
ਇਹ ਰਮਨ ਬਾਈ ਪਹਿਲਾ ਸੂਆ ਸੂਗੀ ਰਮਨ।
ਪਹਿਲਾ ਸੂਆ, ਠੀਕ ਆ।
ਹਾਂਜੀ ਵੀਰੇ, ਹਾਂ।
ਕੱਦ ਕਾਠ ਬਹੁਤ ਆ ਯਾਰ ਹਨਾ ਇਹ।
ਹਾਂਜੀ ਬਾਈ, ਹਾਂ, ਭਲੀ ਸਮੀ ਹੈ, ਝੋਲੀ ਝਾਲੀ ਬਹੁਤ ਆ ਬੱਚੀ ਦੇ ਬਾਈ।
ਠੀਕ ਆ। ਇਹ ਇਹ ਕਿੰਨੇ ਕੁ ਦੁੱਧ ਵਾਲੀ ਆ ਬਈ?
ਇਹ ਦੁੱਧ ਵੀਹ ਕਿਲੋ ਬੱਚੀ ਜਮਾ ਠੰਡਾ ਦੁੱਧ ਦੇ ਦੂ ਬਾਈ, ਜਮਾ ਠੰਡਾ ਜਮਾ।
ਹਾਂ, ਵੀਹ ਕਿਲੋ।
ਹਾਂਜੀ ਬਾਈ, ਜਿਹੜੇ ਜਿਵੇਂ ਦਾ ਥਣ ਥੁਣ ਲੱਗਿਆ, ਮੁੱਠੀ ਵਾਲਾ ਗਿੜ ਗਿੜ ਦੀ ਵਿੱਚ ਤੇ ਲੱਗਿਆ ਬਾਈ, ਭਲੀ ਸਮੀ ਹੈ, ਕੱਦ ਕਾਠ ਵਾਲੀ ਹੈ ਜੀ।
ਹਾਂ ਠੀਕ ਹੈ।
ਵੀਹ ਕਿਲੋ ਦੁੱਧ ਇਹਨੂੰ ਕੋਈ ਮਹਿਣਾ ਨਹੀਂ ਬਾਈ, ਜਸਮਾਈ ਵਾਲੇ ਘਰੇ ਜਾਂਦੀ ਹੈ ਜੀ।
ਮਤਲਬ ਪੋਲੇ ਹੱਥ ਨਾਲ ਜੇ ਕਿਸੇ ਦੇ ਘੱਟ ਸੰਭਾਈ ਵਾਲਾ ਸਤਾਰਾਂ ਅਠਾਰਾਂ ਤਾਂ ਫਿਰ ਵੀ ਨਹੀਂ ਹਨਾ।
ਜਮਾ ਖੁੱਲਾ ਬਾਈ। ਹਾਂਜੀ ਬਾਈ, ਹਾਂਜੀ, ਜਮਾ ਖੁੱਲਾ ਬਾਈ, ਖੁੱਲਾ ਜਮਾ। ਹਾਂਜੀ ਹਾਂ।
ਤੇ ਬੱਬੂ, ਜਿਵੇਂ ਮੰਨ ਕੇ ਚੱਲ ਹੁਣ ਇਸ ਇਹੋ ਜਿਹੀਆਂ ਗਾਵਾਂ ਦਾ ਕੀ ਰੇਟ ਜਮਾ ਫਿਕਸ ਜਾ?
ਇਹਦਾ ਰੇਟ ਜਿੰਨਾ ਮਰਜ਼ੀ ਕਰਾ ਲਾ ਰਮਨ, ਪਚੱਤਰ ਹਜ਼ਾਰ ਦੀ ਬੱਚੀ ਦੇ ਦੇ ਬਾਈ।
ਪਚੱਤਰ ਦੀ, ਠੀਕ ਆ।
ਹਾਂਜੀ ਬਾਈ, ਕੋਈ ਗੱਲ ਨਹੀਂ, ਹੋਰ ਵੀ ਮਾਣ ਤਾਣ ਕਰਾਂਗੇ ਜੇ ਆਊਗਾ ਤਾਂ ਕੋਈ।
ਹਾਂ ਲੈ ਵੀ ਮਿੱਤਰੋ, ਟਾਟਾ ਬਾਟਾ ਬਹੱਤਰ ਹਜ਼ਾਰ ਦੀ।
ਬਸ ਬਹੱਤਰ ਹਜ਼ਾਰ ਦੀ ਬੱਚੀ ਹੈ ਬਾਈ।
ਇੱਕ ਗੱਲ ਪੁੱਛ ਸਕਦਾ ਤੇਥੋਂ,
ਹਾਂਜੀ ਵੀਰੇ, ਹਾਂ। ਹਾਂਜੀ ਬਾਈ, ਦੱਸੋ।
ਤੇਰੀ ਕਿੰਨੇ ਦੀ ਆਈ ਹੈ? ਚੱਲ ਮੈਨੂੰ ਐਂ ਦੱਸ।
ਮੇਰੀ ਆਈ ਹੈ, ਯਕੀਨ ਮੰਨਦਾ, ਚੌਂਹਠ ਹਜ਼ਾਰ ਦੀ ਲਈ ਵੱਡੇ ਵੀਰ।
ਹਾਂ, ਚੌਂਹਠ ਹਜ਼ਾਰ ਦੀ,
ਹਾਂ, ਹਜ਼ਾਰ ਪੰਜ ਸੌ ਖਰਚਾ ਪੈ ਗਿਆ, ਪੈਂਹਠ ਹਜ਼ਾਰ ਦੀ ਬੱਚੀ ਪੈ ਗਈ ਆਪਾਂ ਨੂੰ।
ਪੈਂਹਠ ਹਜ਼ਾਰ ਦੀ, ਠੀਕ ਹੈ।
ਹਾਂਜੀ ਵੀਰੇ, ਹਾਂ,
ਤੇ ਆਪਾਂ ਕਿੰਨੇ ਦੀ ਕਹੀ ਹੈ ਹੁਣ?
ਬਹੱਤਰ ਹਜ਼ਾਰ ਦੀ ਵੀਰੇ। ਹਾਂ, ਫੇਰ ਵੀ ਅਗਲਾ ਯਾਰ ਬਾਈ ਦੋ ਤਿੰਨ ਹਜ਼ਾਰ ਘਟਾ ਜਾਂਦਾ, ਮੁੱਲੋਂ ਜੋਰੀ ਘਟਾ ਜਾਂਦਾ ਹੈ।
ਬਹੱਤਰ ਹਜ਼ਾਰ। ਸਹੀ ਗੱਲ ਹੈ,
ਜੇ ਇੱਥੇ ਆ ਗਿਆ ਕਹਿੰਦਾ ਇੰਨੀ ਵਾਟੋਂ ਆਇਆ ਬਾਈ ਚੱਲ ਕੇ, ਫਿਰ ਉਹ ਪਸ਼ੂ ਮਾਨਤਾ ਰੱਖਣਾ ਪੈਂਦਾ ਬਾਈ ਅਗਲੇ ਦਾ।
ਠੀਕ ਹੈ। ਹਾਂ ਨਹੀਂ ਸਹੀ ਗੱਲ ਹੈ, ਚੱਲ ਕੋਈ ਗੱਲ ਨਹੀਂ।
ਹਾਂ, ਆਪਣਾ ਮਾਲ ਬਾਈ ਆਪਾਂ ਲਾਲਚ ਨਹੀਂ ਕਰਦੇ ਵੱਡੇ ਵੀਰ, ਫੇਰ ਹੀ ਵਿਕਦਾ।
ਲੈ ਵੀ ਮਿੱਤਰੋ, ਇਹੋ ਜਿਹੀਆਂ ਐਡੀਆਂ ਐਡੀਆਂ।
ਜੇ ਆਪਾਂ ਲਾਲਚ ਕਰਕੇ ਇਹਨਾਂ ਨੂੰ ਬੰਨੀ ਰੱਖਾਂਗੇ।
ਹਾਂ ਮੈਨੂੰ ਐ ਦੱਸ, ਬਹੁਤ ਘੱਟ ਗਾਵਾਂ ਹੁੰਦੀਆਂ ਆਉਂਦੇ ਅੱਠ ਮੈਨੂੰ ਹਨਾ ਆਪਣੇ ਕੋਲੇ।
ਹਾਂਜੀ ਹਾਂ ਬਾਈ, ਹੁਣ ਪਿਛਲੇ ਕਿਹੜੇ ਆਪਣੇ ਕੋਲ ਅਠਾਰਾਂ ਉੱਨੀ ਗਾਵਾਂ ਸੀ, ਉਹਨਾਂ 'ਚ ਇੱਕ ਗਾਂ ਰਹਿ ਗਈ ਵੱਡੇ ਵੀਰ।
ਹਾਂ ਠੀਕ ਹੈ,
ਹਾਂਜੀ, ਉਹ ਵੀ ਥੋੜੀ ਜਿਹੀ ਬੁਖਾਰ ਹੋ ਗਿਆ ਸੀ ਤਾਂ ਕਰਕੇ।
ਠੀਕ ਹੈ ਗੱਲ।
ਹਾਂ ਬਾਈ, ਹਾਂਜੀ।
ਹਾਂ ਨਹੀਂ ਚਲੋ। ਲੈ ਵੀ ਮਿੱਤਰੋ, ਆਹ ਬਾਈ ਕਹਿੰਦਾ ਆਪਾਂ ਪੈਂਹਠ ਹਜ਼ਾਰ ਦੀ ਲੈਤੀ ਹੈ, ਠੀਕ ਆ। ਉਹ ਵੀ ਮੈਂ ਪੁੱਛ ਲਿਆ, ਚੱਲ ਇੱਕ ਤੇ ਨਹੀਂ ਦਿੰਦਾ।
ਬੱਚੀ ਦੇਖ ਬਾਈ, ਕੋਈ ਦੇ ਦੂ ਪਿੰਡਾਂ ਚੋਂ?
ਹਾਂ ਦੇਖ ਝੱਟ ਲੈ ਆਹਾ ਗਾਂ ਨਾ, ਦੇਖੋ ਤੁਸੀਂ ਪੈਂਹਠ ਹਜ਼ਾਰ ਰੁਪਏ ਦੀ ਦੇਖ ਲਓ ਤੁਸੀਂ ਹੁਣ, ਹੈਂ ਲੈਤੀ ਆ ਬਾਈ ਨੇ ਤੇ ਦੇਣੀ ਬਹੱਤਰ ਦੀ ਆ। ਤੇ ਕਿਤੇ ਮੈਂ ਆਹ ਦਿਖਾ ਕਰਾਂ ਹੁਣ, ਆਹਾ ਉਹ ਨਗੀਨਾ, ਇਹਨੂੰ ਯਾਰ ਬਾਹਰ ਕੱਢ।
ਬਾਹਰ ਹੀ ਕੱਢ ਦੇ।
ਅੱਛਾ ਬੱਬੂ, ਜਿਵੇਂ ਹੁਣ ਆਹ ਬਹਿੜ ਆ ਗਈ, ਇਹਦਾ ਸੂਆ ਦੱਸ ਮੈਨੂੰ।
ਹਾਂਜੀ ਹਾਂਜੀ ਬਾਈ। ਦੂਜਾ ਰਮਨ, ਦੂਜਾ ਬਾਈ।
ਦੂਜਾ ਸੂਆ, ਤੇ ਦੁੱਧ ਰਿਕਾਰਡ ਕੋਈ?
ਹਾਂਜੀ ਬਾਈ। ਦੁੱਧ ਇਹਨੇ ਪੱਚੀ ਛੱਬੀ ਕਿਲੋ ਦਾ ਪਹਿਲਾਂ ਦਾ ਵੀਰੇ, ਤੀਹ ਕਿਲੋ ਦੀ ਓਟ ਤੇ ਭੇਜਦੇ ਬੱਚੇ ਆਪਾਂ।
ਆਹਾ ਬਹਿੜ, ਠੀਕ ਹੈ।
ਹਾਂਜੀ ਵੀਰੇ, ਹਾਂ।
ਦਿਨ ਕਿੰਨੇ ਕ ਪਏ?
ਦੇਣੇ ਦੇ ਪੰਦਰਾਂ ਬਾਕੀ ਰਮਨ।
ਪੰਦਰਾਂ ਦਿਨ ਬਾਕੀ ਹੈ, ਠੀਕ ਹੈ।
ਹਾਂਜੀ ਬਾਈ, ਹਾਂ।
ਲੈ ਜਾ ਕਰ। ਇਹ ਆ ਦੇਖੋ ਮੂੰਹ ਦੀ ਬਹੁਤ ਯਾਰ।
ਇਹ ਥੋੜੀ ਨਾ ਬੱਚੀ ਖੁੱਲੀ ਰਹੀ ਕਰਕੇ ਬਾਈ ਰੱਸੇ ਦੀ ਅੱਚ ਵੀ ਕਰਦੀ ਹੈਗੀ ਅੱਜ ਹੀ ਫਾਰਮ ਚੋਂ।
ਅੱਛਾ ਅੱਛਾ, ਕਿਸੇ ਦੇ ਫਾਰਮ ਚੋਂ ਆਈ ਹੈ ਤਾਂ ਹੀ ਲਿਬੜੀ ਜੀ ਵਾਲੀ ਪਈ ਹੈ, ਠੀਕ ਆ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਹਾਂ।
ਇਹ ਆ ਦੇਖ ਲਓ ਮਿੱਤਰੋ, ਫਾਰਮ ਵਾਲੀ ਗਾਂ ਤੁਹਾਨੂੰ ਦਿਖਾਉਣ ਲੱਗੇ ਆ। ਪੱਚੀ ਕਿਲੋ ਦੁੱਧ ਖੁੱਲਾ। ਮੈਨੂੰ ਐਂ ਦੱਸ ਦੇ, ਜਮਾ ਗੱਲ ਪੱਕੀ ਆ ਓਏ ਹਨਾ, ਰੱਸੇ ਦਾ ਕਰਦੀ ਐ।
ਹਾਂਜੀ ਹਾਂ, ਰੱਸੇ ਦਾ ਕਰਦੀ ਬਾਈ।
ਇਹ ਉਰੇ ਕਰੀ ਇਹਦਾ ਮੂੰਹ ਜਿਹਾ ਦਿਖਾ ਕੇ।
ਲੈ,
ਇਹ ਲੈ ਆਹ ਦੇਖੋ ਹੁਣ ਤੁਸੀਂ। ਬੱਬੂ ਕੀ ਰੇਟ ਇਹਦਾ? ਟਾਟਾ ਬਾਟਾ ਐਂ ਕਰ।
ਇਹਦਾ ਰੇਟ ਰਮਨ ਜਿੰਨਾ ਮਰਜ਼ੀ ਕਰਵਾ ਲਾ ਵੀਰੇ, ਮੰਨ ਲਓ ਇੱਕ ਪੰਜ ਕਰਾ ਲਾ, ਇੱਕ ਦਸ ਕਰਾ ਲਾ ਨਾ, ਉਹਦਾ ਫਾਇਦਾ ਨਹੀਂ ਕੋਈ।
ਹਾਂ ਹਾਂ,
ਆਪਾਂ ਨੱਬੇ ਹਜ਼ਾਰ ਰੁਪਏ ਰੇਟ ਆ ਬੱਚੀ ਦਾ ਜਾਇਜ਼ ਵੇਚਣ ਵਾਲਾ ਬਾਈ।
ਨੱਬੇ ਹਜ਼ਾਰ, ਠੀਕ ਹੈ, ਲੈ ਜਾ ਕਰ।
ਹਾਂਜੀ ਵੀਰੇ, ਲੈਣ ਦੇ ਨਾਲ। ਹਾਂਜੀ,
ਤੇ ਇਹਦੇ ਚੋਂ ਹਜ਼ਾਰ ਪੰਜ ਸੌ ਕੋਈ ਮਾਨਤਾਨ, ਠੀਕ ਆ।
ਬਸ ਇਹਦੇ ਚ ਮਾਨਤਾ ਨਹੀਂ ਹੋ ਮਾੜਾ ਮੋਟਾ ਬਾਈ।
ਇਹ ਆ ਦੇਖ ਲਓ, ਇੱਕ ਵਾਰੀ ਹੋਰ ਦਿਖਾ ਦਈਏ ਆਪਾਂ ਤੁਹਾਨੂੰ ਵਹਿੜ ਹਨਾ। ਚੱਲ ਕਰਾ ਆ ਜਾ।
ਠੀਕ ਆ। ਇਹ ਲੈ ਇੱਕ ਨਾ ਨੰਬਰ ਜਿਹੜਾ ਹੈਗਾ, ਨੰਬਰ ਬੋਲ ਦੇ ਬੱਬੂ।
ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ ਇਹਦਾ WhatsApp number ਹੈ ਜੀ, ਉਨਾਸੀ ਅੱਠ ਸੌ ਉਨਾਨਵੇਂ ਦਸ ਛੇ ਸੌ ਅਠਾਹਠ ਇਹ ਕਾਲ ਵਾਸਤੇ ਵੀਰੇ।
ਠੀਕ ਆ, ਹਾਂ, ਬਹੁਤ ਬਹੁਤ ਧੰਨਵਾਦ ਬਾਈ ਤੇਰਾ ਤੇ ਸਤਿ ਸ਼੍ਰੀ ਅਕਾਲ।
ਹਾਂਜੀ, ਧੰਨਵਾਦ ਵੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ।
ਲੋ ਵੀ ਮਿੱਤਰੋ, ਜੇ ਗੱਲ ਕਰਕੇ ਸੰਧੂ ਡੇਅਰੀ ਫਾਰਮ, ਆਪਾਂ ਇਧਰੋਂ ਵੀ ਕੈਮਰਾ ਲਾ ਕੇ ਦਿਖਾਤਾ ਹਨਾ, ਤੇ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ। ਬਾਕੀ ਮਿੱਤਰੋ ਇੱਥੇ ਪਹੁੰਚਿਓ ਹਨਾ, ਫਾਰਮ ਦੇ ਵਿੱਚ ਪਹੁੰਚ ਕੇ ਆਪਦੀ ਤਸੱਲੀ ਕਰਕੇ ਹਨਾ, ਗੱਭਣਾ ਗਾਵਾਂ ਦੀ ਜਿਹੜੀਆਂ ਸੂਈਆਂ ਹੋਈਆਂ ਉਹਨਾਂ ਦੀ ਦੋ ਡੰਗ ਦੀ ਚਵਾਈ ਕਰਕੇ ਤੁਸੀਂ ਆ ਸਕਦੇ ਹੋ। ਬਾਕੀ ਰੇਟ ਕਿਵੇਂ ਲੱਗੇ ਹਨਾ, ਗਾਵਾਂ ਕਿਵੇਂ ਲੱਗੀਆਂ, ਇਹ ਦੱਸਿਓ ਜਰੂਰ ਕਮੈਂਟ ਕਰਕੇ। ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ।